ਆ ਬੜੇ ਵੱਡੇ ਸੈਂਟਰ ਦੀ ਸਰਕਾਰ ਤੇ ਵੀ ਸਾਨੂੰ ਬੜਾ ਵੱਡਾ ਇੱਕ ਗਿਲਾ ਆ ਕਿ ਜਿਹੜੇ ਤਿੰਨ ਸਿੰਘ ਸੀਗੇ, ਭਾਈ ਬਲਵੰਤ ਸਿੰਘ ਰਾਜੋਆਣਾ ਤਾਂ ਬਾਹਰ ਵੀ ਨਹੀਂ ਸੀ ਆਉਣਾ, ਉਹਦੀ ਤਾਂ ਲਾਈਫ ਇੰਪ੍ਰਿਜ਼ਨਮੈਂਟ ਕਰਨੀ ਸੀ, ਤੇ ਭਾਈ ਦਵਿੰਦਰਪਾਲ ਭੁੱਲਰ ਤੇ ਉਹਨਾਂ ਦੇ ਨਾਲ ਗੁਰਦੀਪ ਸਿੰਘ ਖਹਿੜਾ, ਉਹ ਸਾਰਿਆਂ ਦੀ ਦੋ ਦੀ ਰਿਹਾਈ ਹੋਣੀ ਸੀ ਤੇ ਇੱਕ ਦੀ ਭਾਈ ਰਾਜੋਆਣਾ ਸਾਹਿਬ ਦੀ ਜਿਹੜੀ ਉਹ ਫਾਂਸੀ ਦੀ ਸਜ਼ਾ ਮਾਫ ਹੋਣੀ ਸੀ। ਤੇ ਇਹ ਅਸੀਂ ਨਹੀਂ ਕੀਤੀ, ਇਹ ਇਹਨਾਂ ਨੇ ਕੀਤੀ ਉਹ ਆ। ਤੇ ਪਤਾ ਨਹੀਂ ਉੱਨੀ ਤੋਂ ਲੈ ਕੇ ਪੰਜ ਸਾਲ ਹੋ ਗਏ ਆ, ਦੋ ਸਾਲ ਤਾਂ ਸਾਨੂੰ ਵੀ ਲਗਾਤਾਰ ਹੀ ਸੰਘਰਸ਼ ਕਰਦਿਆਂ ਨੂੰ ਹੋ ਗਏ, ਤੇ ਉਹ ਉਹਦੇ ਪਿੱਛੇ ਕੀ ਹੈਗਾ ਰਾਜ ਪਏ, ਉਹ ਉਹਦੇ ਬਾਰੇ ਕੋਈ ਨਾ ਹਾਂ ਨਾ ਨਾ। ਇਹ ਮੈਂ ਸਮਝਦਾ ਪਿਛਲੇ ਦਿਨੀ ਪਾਰਲੀਮੈਂਟ 'ਚ ਭਾਵੇਂ ਮਸਲਾ ਆਇਆ ਸੀ, ਪਰ ਇੱਕ ਗੱਲ ਸੋਚ ਰੱਖਣੀ ਚਾਹੀਦੀ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਵੀ ਸੁਪਰੀਮ ਕੋਰਟ ਦੇ ਵਿੱਚ ਕਾਨੂੰਨ ਦੇ ਤਹਿਤ ਗਿਆ ਸੀ। ਉਹ ਇਸ ਮੁਲਕ ਦੇ ਕਾਨੂੰਨ ਦੇ ਤਹਿਤ ਹੀ ਉੱਥੇ ਪਟੀਸ਼ਨ ਉਹਦੀ ਪਈ ਸੀ ਤੇ ਉਹਦੀ ਅਸੀਂ ਮੁਲਾਕਾਤ ਵੀ ਕੀਤੀ। ਉਹ ਕਹਿੰਦੇ ਮੈਂ ਜੇਲ੍ਹ ਵੀ ਤਾਂ ਇੱਕ ਕਾਨੂੰਨ ਦੇ ਤਹਿਤ ਹੀ ਕੱਟ ਰਿਹਾ। ਸੋ ਪਤਾ ਨਹੀਂ ਕਿਹੜੀਆਂ ਕਿਹੜੀਆਂ ਆਪਾਂ ਅਗਨੀ ਪ੍ਰੀਖਿਆ ਲੈਣੀਆਂ ਹੁੰਦੀਆਂ ਕਿਸੇ ਦੀਆਂ। ਸੋ ਇਹਨਾਂ ਸਾਰਿਆਂ ਨੂੰ ਇਨਸਾਫ ਦੇਣਾ ਚਾਹੀਦਾ।